ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ 92 ਐਮਐਲਏ ਸਾਡੇ ਜਿਹੜੇ ਬਣ ਕੇ ਆਏ ਔਰ ਪਾਰਟੀ ਜਿਹੜੀ ਆ ਉਹ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਆ। ਔਰ ਤੁਸੀਂ ਜਿਵੇਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਜਦੋਂ ਦੀ ਹੋਂਦ ਵਿੱਚ ਆਈ ਆ, ਉਹਨਾਂ ਨੇ ਜੋ ਜੋ ਵੀ ਗਰੰਟੀਆਂ, ਜੋ ਲੋਕਾਂ ਨਾਲ ਵਾਅਦੇ ਕਰਕੇ ਆਈ ਸੀ, ਉਹ ਪਹਿਲੇ ਦਿਨ ਤੋਂ ਹੀ ਪੂਰੇ ਸ਼ੁਰੂ ਕਰ ਦਿੱਤੇ। ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵਾ ਕਿ ਅਸੀਂ ਇਸ ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ, ਕਿਉਂਕਿ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਅੱਗੇ ਪਾਰਟੀਆਂ ਆਉਂਦੀਆਂ ਸੀ, ਲੋਕਾਂ ਨਾਲ ਵਾਅਦੇ ਕਰਦੀਆਂ ਸੀ ਔਰ ਲਾਸਟ ਵਾਲੇ 6 ਮਹੀਨਿਆਂ ਦੇ ਵਿੱਚ ਮਤਲਬ ਅੱਧਾ ਕੱਚਾ ਪੱਕਾ ਜਿਹਾ ਕੰਮ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਕੇ ਸੁੱਟ ਦਿੰਦੀਆਂ ਸੀ, ਪਰ ਕਰਦੀਆਂ ਕੁਛ ਨਹੀਂ ਸੀ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਆ, ਉਹਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲੇ ਜਿਹੜੀ ਗਰੰਟੀ ਦਿੱਤੀ ਕਿ ਬਿਜਲੀ ਦੀ ਗਰੰਟੀ। ਔਰ ਤੁਸੀਂ ਦੇਖੋ ਕਿ ਆਪਾਂ ਲੋਕ ਜਿਹੜੇ ਆ ਅੱਜ 3 ਸਾਲ ਹੋ ਗਏ ਉਸ ਗਰੰਟੀ ਦਾ ਆਨੰਦ ਮਾਣ ਰਹੇ ਆ। ਉਹ ਵੱਖਰੀ ਗੱਲ ਹੈ ਕਿ ਲੋਕ ਆਪਣੀ ਕਿਸੇ ਜ਼ਰੂਰਤ ਤੋਂ ਬਿਜਲੀ ਵੱਧ ਖਰਚਣ ਕਰਕੇ ਸ਼ਾਇਦ ਹੋ ਸਕਦਾ ਬਿੱਲ ਤਾਰਦੇ ਹੋਣ, ਲੇਕਿਨ 80% ਜਿਹੜੇ ਘਰਾਂ ਦੇ ਵਿੱਚ ਬਿੱਲ ਜਿਹੜੇ ਆ ਉਹ ਮਾਫ ਆ।
ਤਰਨ ਤਾਰਨ ਦੀ ਜਿਮਣੀ ਚੋਣ ਨੂੰ ਲੈ ਕੇ ਲਗਾਤਾਰ ਸਿਆਸੀ ਪਾਰਾ ਗਰਮਾਇਆ ਹੋਇਆ ਹੈ ਅਤੇ ਜਿੱਥੇ ਵਰਕਰਾਂ ਵੱਲੋਂ, ਆਗੂਆਂ ਵੱਲੋਂ, ਚੇਅਰਮੈਨਾਂ ਵੱਲੋਂ, ਜ਼ਿਲ੍ਹਾ ਪ੍ਰਧਾਨਾਂ ਵੱਲੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜਾ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੈਮ ਸਾਡੇ ਨਾਲ ਮੌਜੂਦ ਨੇ ਅਤੇ ਇਸਤਰੀ ਵਿੰਗ ਵੱਲੋਂ ਜਿਹੜਾ ਹੈ ਉਹ ਟਿਕਟ ਦੀ ਪੇਸ਼ਕਸ਼ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਹੈ ਉਹ ਇਸਤਰੀ ਵਿੰਗ ਨੇ ਵੀ ਆਪਣਾ ਦਾਅਵਾ ਠੋਕਿਆ। ਮੇਰੇ ਨਾਲ ਮੈਡਮ ਅੰਜੂ ਵਰਮਾ ਜੀ ਮੌਜੂਦ ਨੇ, ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਕੰਮ ਵੀ ਕੀਤਾ। ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਦਾਅਵੇਦਾਰੀ ਪੇਸ਼ ਕੀਤੀ, ਕੀ ਮੁੱਦੇ ਰਹਿਣਗੇ ਅਤੇ ਕੀ ਹੁਣ ਉਹਨਾਂ ਦੇ ਸ਼ਹਿਰ ਨੂੰ ਲੈ ਕੇ ਅਤੇ ਇਸ ਹਲਕੇ ਨੂੰ ਲੈ ਕੇ, ਕੰਮਾਂ ਨੂੰ ਲੈ ਕੇ ਜਿਹੜਾ ਪਾਰਟੀ ਦੇ ਧਿਆਨ ਦੇ ਵਿੱਚ ਵੀ ਲਿਆਉਣਗੇ। ਮੇਰੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ। ਮੈਮ।
ਧੰਨਵਾਦ ਜੀ। ਮੈਂ ਤਾਂ ਪਹਿਲੇ ਨਜ਼ਰ ਨਿਊਜ਼ ਦਾ ਜਿਹੜਾ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਸਭ ਤੋਂ ਪਹਿਲੇ ਤੇ ਮੈਂ ਅੰਜੂ ਵਰਮਾ, ਪਹਿਲੇ ਮੈਂ ਮਹਿਲਾ ਵਿੰਗ ਦੇ ਵਿੱਚ ਸੀ, ਜੋ ਜ਼ਿਲ੍ਹਾ ਪ੍ਰਧਾਨ ਸੀ।
ਜੀ ਜੀ
ਸੋ ਪਾਰਟੀ ਨੇ ਮੇਰਾ ਜਿਹੜਾ ਕੰਮ ਵੇਖ ਕੇ ਮੈਨੂੰ ਜ਼ਿਲ੍ਹਾ ਸਕੱਤਰ ਜਿਹੜਾ ਮੇਨ ਦੇ ਵਿੱਚ ਲਿਆਂਦਾ। ਸੋ ਮੈਂ ਪਾਰਟੀ ਹਾਈ ਕਮਾਂਡ ਦਾ ਸਭ ਤੋਂ ਪਹਿਲੇ ਤਾਂ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਸੋ ਮੈਂ ਜਿਹੜੀ ਪਾਰਟੀ ਦੇ ਨਾਲ ਦਿਨ ਰਾਤ ਜਿਹੜੀ ਮੈਂ ਸੇਵਾ ਕਰਨਾ ਵੀ ਚਾਹੁੰਦੀ ਵੀ ਸੀ ਤੇ ਮੈਂ ਕਰ ਵੀ ਰਹੀ ਹਾਂ, ਕਿਉਂਕਿ ਮੈਨੂੰ ਪਾਰਟੀ ਹਾਈ ਕਮਾਂਡ ਨੇ ਜਦੋਂ ਵੀ ਮਤਲਬ ਮੌਕਾ ਦਿੱਤਾ, ਮੈਂ ਕਦੀ ਪਿੱਛੇ ਨਹੀਂ ਹਟੀ ਔਰ ਮੈਂ ਹਮੇਸ਼ਾ ਹਾਈ ਕਮਾਂਡ ਦੇ ਨਾਲ ਖੜ੍ਹੀ ਹਾਂ, ਕਿਉਂਕਿ ਇੱਕ ਬਹੁਤ ਹੀ ਵਧੀਆ ਪਾਰਟੀ ਜਿਹੜੀ ਕਿ ਵਾਕਿਆ ਹੀ ਆਪਣੇ ਆਪ ਦੇ ਵਿੱਚ ਇੱਕ ਆਮ ਪਾਰਟੀ ਆ, ਕਿਉਂਕਿ ਲੋਕ 70 ਸਾਲਾਂ ਤੋਂ ਬਹੁਤ ਹੀ ਪਰੇਸ਼ਾਨ ਸਨ, ਕਿਉਂਕਿ ਕਦੀ ਉਸ ਪਾਰਟੀ ਨੂੰ ਚੁਣ ਲਿਆ ਜਾਂਦਾ ਸੀ, ਕਦੀ ਉਸ ਪਾਰਟੀ ਨੂੰ ਚੁਣ ਲਿਆ ਜਾਂਦਾ ਸੀ, ਲੇਕਿਨ ਸਾਡੇ ਕੋਲ ਆਪਸ਼ਨ ਕੋਈ ਨਹੀਂ ਸੀ।
ਜੀ ਜੀ
ਔਰ ਇਸੇ ਤਰ੍ਹਾਂ 14 ਦੇ ਵਿੱਚ ਇੱਕ ਬਦਲਾਅ ਆਇਆ।
ਔਰ ਉਸ ਬਦਲਾਅ ਨੇ ਹੌਲੀ ਹੌਲੀ ਜਿਹੜਾ ਵਾ ਆਪਣੇ ਵਿਕਾਸ ਜਿਹੜੇ ਜਾਰੀ ਰੱਖੇ, ਲੋਕਾਂ ਦੇ ਕੰਮ ਦਿਲਾਂ ਦੇ ਵਿੱਚ ਜਗ੍ਹਾ ਬਣਾਈ। ਸੋ ਇਸੇ ਤਰ੍ਹਾਂ ਇਹ ਜਿਹੜੀ ਜਗ੍ਹਾ ਬਣਾਉਂਦੇ ਬਣਾਉਂਦੇ 22 ਦੇ ਵਿੱਚ ਇੱਕ ਇਹੋ ਜਿਹੀ ਇਤਿਹਾਸਕ ਜਿੱਤ ਦਰਜ ਕਰਤੀ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ 92 ਐਮਐਲਏ ਸਾਡੇ ਜਿਹੜੇ ਬਣ ਕੇ ਆਏ ਔਰ ਪਾਰਟੀ ਜਿਹੜੀ ਉਹ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਆ। ਔਰ ਤੁਸੀਂ ਜਿਵੇਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਜਦੋਂ ਦੀ ਹੋਂਦ ਵਿੱਚ ਆਈ ਆ, ਉਹਨਾਂ ਨੇ ਜੋ ਜੋ ਵੀ ਗਰੰਟੀਆਂ ਜੋ ਲੋਕਾਂ ਨਾਲ ਵਾਅਦੇ ਕਰਕੇ ਆਈ ਸੀ, ਉਹ ਪਹਿਲੇ ਦਿਨ ਤੋਂ ਹੀ ਪੂਰੇ ਸ਼ੁਰੂ ਕਰ ਦਿੱਤੇ। ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵਾ ਕਿ ਅਸੀਂ ਇਸ ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ, ਕਿਉਂਕਿ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਅੱਗੇ ਪਾਰਟੀਆਂ ਆਉਂਦੀਆਂ ਸੀ, ਲੋਕਾਂ ਨਾਲ ਵਾਅਦੇ ਕਰਦੀਆਂ ਸੀ ਔਰ ਲਾਸਟ ਵਾਲੇ 6 ਮਹੀਨਿਆਂ ਦੇ ਵਿੱਚ ਮਤਲਬ ਅੱਧਾ ਕੱਚਾ ਪੱਕਾ ਜਿਹਾ ਕੰਮ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਕੇ ਸੁੱਟ ਦਿੰਦੀਆਂ ਸੀ, ਪਰ ਕਰਦੀਆਂ ਕੁਛ ਨਹੀਂ ਸੀ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਆ, ਉਹਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲੇ ਜਿਹੜੀ ਗਰੰਟੀ ਦਿੱਤੀ ਕਿ ਬਿਜਲੀ ਦੀ ਗਰੰਟੀ। ਔਰ ਤੁਸੀਂ ਦੇਖੋ ਕਿ ਆਪਾਂ ਲੋਕ ਜਿਹੜੇ ਆ ਅੱਜ 3 ਸਾਲ ਹੋ ਗਏ ਉਸ ਗਰੰਟੀ ਦਾ ਆਨੰਦ ਮਾਣ ਰਹੇ ਆ। ਉਹ ਵੱਖਰੀ ਗੱਲ ਹੈ ਕਿ ਲੋਕ ਆਪਣੀ ਕਿਸੇ ਜ਼ਰੂਰਤ ਤੋਂ ਬਿਜਲੀ ਵੱਧ ਖਰਚਣ ਕਰਕੇ ਸ਼ਾਇਦ ਹੋ ਸਕਦਾ ਬਿੱਲ ਤਾਰਦੇ ਹੋਣ, ਲੇਕਿਨ 80% ਜਿਹੜੇ ਘਰਾਂ ਦੇ ਵਿੱਚ ਬਿੱਲ ਜਿਹੜੇ ਆ ਉਹ ਮਾਫ ਆ। ਸੋ ਇਸੇ ਤਰ੍ਹਾਂ ਹੀ ਜਿਹੜੀ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਇਹ ਸੀ ਕਿ ਪੰਜਾਬ ਨੂੰ ਮੁੜ ਲੀਹਾਂ ਤੇ ਕਿਵੇਂ ਲਿਆਉਣਾ। ਸੋ ਉਹਦੇ ਆਧਾਰ ਦੇ ਉੱਤੇ ਜਿਵੇਂ ਸਿਹਤ ਸੇਵਾਵਾਂ ਦੀ ਜਿਹੜੀ ਗਰੰਟੀ ਦਿੱਤੀ ਗਈ, ਉਹਦੇ ਬਿਹਾਫ ਦੇ ਉੱਤੇ ਜਿਹੜੇ ਸਰਕਾਰੀ ਹਸਪਤਾਲਾਂ ਦੀ ਅੱਜ ਤੁਸੀਂ ਜਾ ਕੇ ਦੇਖੋ, ਇੰਨੀ ਕੁ ਵਧੀਆ ਜਿਹੜੀ ਤਸਵੀਰ ਬਣਾ ਦਿੱਤੀ ਗਈ ਹੈ, ਹਸਪੀਟਲ ਵੇਖਣ ਦੇ ਲਾਇਕ ਆ ਸਰਕਾਰੀ। ਔਰ ਉਹਦੇ ਨਾਲ ਨਾਲ ਜਿਹੜੇ ਮੁਹੱਲਾ ਕਲੀਨਿਕ ਜਿਹੜੇ ਬਣਾ ਦਿੱਤੇ ਗਏ ਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਆ ਸਕੇ। ਔਰ ਇਹ ਚੀਜ਼ ਇੱਕ ਬੜੀ ਵਧੀਆ ਵਾ, ਅੱਜ ਉਹ ਹਸਪੀਟਲਾਂ ਦੇ ਵਿੱਚ ਜਾ ਕੇ ਤੁਸੀਂ ਦੇਖੋ ਲਾਈਨਾਂ ਲੱਗੀਆਂ, ਕਿਉਂਕਿ ਦਵਾਈਆਂ ਸਾਰੀਆਂ ਫ੍ਰੀ ਮਿਲ ਰਹੀਆਂ। ਔਰ ਉਸ ਤੋਂ ਇਲਾਵਾ ਸਰਕਾਰ ਨੇ ਮੇਨ ਸਿੱਖਿਆ ਦਾ ਮਿਆਰ ਜਿਹੜਾ ਚੁੱਕਣਾ ਚਾਹਿਆ, ਕਿਉਂਕਿ ਸਰਕਾਰ ਇਸ ਪ੍ਰਤੀ ਵਚਨਬੱਧ ਸੀ ਕਿ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਕੁਛ ਨਸ਼ਿਆਂ ਵੱਲ ਜਾ ਰਹੇ ਆ, ਕੁਛ ਬਾਹਰ ਜਾ ਰਹੇ ਆ, ਸਾਡਾ ਪੰਜਾਬ ਖਾਲੀ ਹੋਇਆ ਜਾ ਰਿਹਾ, ਕਿਉਂਕਿ ਇੱਥੇ ਨਾ ਤੇ ਨੌਕਰੀਆਂ ਸੀ ਤੇ ਨਾ ਇੱਥੇ ਕੋਈ ਕਾਰੋਬਾਰ ਸੀ। ਸੋ ਸਰਕਾਰ ਨੇ ਸਭ ਤੋਂ ਪਹਿਲੇ, ਵੇਖੋ, ਨੀਂਹ ਇੱਕ ਜ਼ਰੂਰ ਬੰਨ੍ਹਣੀ ਹੁੰਦੀ ਹੈ, ਸਰਕਾਰ ਨੇ ਸਭ ਤੋਂ ਪਹਿਲੇ ਸਰਕਾਰੀ ਸਕੂਲਾਂ ਦਾ ਜਿਹੜਾ ਬਹੁਤ ਵਧੀਆ ਸੁਧਾਰ ਕੀਤਾ ਔਰ ਸਕੂਲ ਆਫ ਐਮੀਨੈਂਸ ਬਣਾਉਣੇ ਸ਼ੁਰੂ ਕੀਤੇ ਔਰ ਉਹਦੇ ਵਾਸਤੇ ਟੀਚਰਾਂ ਨੂੰ ਸਿੰਗਾਪੁਰ ਤੱਕ ਵੀ ਸਿਖਲਾਈ ਜਿਹੜੀ ਦਿੱਤੀ। ਔਰ ਅੱਜ ਜਿਹੜੇ ਸਕੂਲ ਆਫ ਐਮੀਨੈਂਸ ਸਾਡੇ ਆ, ਉਹ ਜਿਹੜੇ ਆ ਇੱਕ ਪ੍ਰਾਈਵੇਟ ਸਕੂਲਾਂ ਤੋਂ ਵੱਧ ਕੇ ਵੀ ਬਣ ਗਏ ਆ, ਕਿਉਂਕਿ ਉਹਦੇ ਵਿੱਚ ਬੜੇ ਹੀ ਯੋਗ ਬੱਚੇ ਜਿਹੜੇ ਆ ਉਹ ਟੈਸਟ ਦੇ ਕੇ ਤੇ ਉੱਥੇ ਜਾ ਰਹੇ ਆ। ਔਰ ਉਹਦੇ ਵਿੱਚ ਇਹ ਹੈ ਕਿ ਉਹਨਾਂ ਬੱਚਿਆਂ ਦਾ ਸਾਰਾ ਜਿਹੜਾ ਖਰਚਾ ਵੀ ਮਾਫ ਆ।
ਸੋ ਇਸੇ ਤਰ੍ਹਾਂ ਸਰਕਾਰ ਨੇ ਜਿਹੜੀਆਂ ਗਰੰਟੀਆਂ ਨਹੀਂ ਵੀ ਸੀ ਦਿੱਤੀਆਂ, ਉਹ ਵੀ ਜਿਹੜੀਆਂ ਪੂਰੀਆਂ ਕਰ ਰਹੇ ਸੀ। ਪਰ ਜਿਹੜੀਆਂ ਗਰੰਟੀਆਂ ਦਿੱਤੀਆਂ, ਉਹਦੇ ਵਿੱਚ ਜਿਵੇਂ 1078 ਵਾਲੀ ਜਿਹੜੀ ਸਹੂਲਤ, ਜਿਹੜੀ ਸਰਕਾਰ ਤੁਹਾਡੇ ਦਰਬਾਰ ਵਿੱਚ ਜਾ ਕੇ ਪਿੰਡਾਂ ਦੀਆਂ ਸੱਥਾਂ ਵਿੱਚੋਂ ਸਰਕਾਰ ਚਲਾਉਣ ਵਾਲਾ ਜਿਹੜਾ ਵਾਅਦਾ ਕੀਤਾ ਸੀ, ਉਹ ਵੀ ਪੂਰਾ ਕੀਤਾ। ਸੋ ਇਸੇ ਤਰ੍ਹਾਂ ਸਰਕਾਰ ਨੇ ਟੋਲ ਪਲਾਜ਼ੇ, ਜਿਹੜੇ ਕਿ ਅੱਜ ਤੱਕ ਸਾਨੂੰ ਪਤਾ ਹੀ ਨਹੀਂ ਸੀ ਕਿ ਟੋਲ ਪਲਾਜ਼ੇ ਵੀ 15 ਸਾਲ ਤੱਕ ਬੰਦ ਹੁੰਦੇ ਆ, ਉਹ ਵੀ ਬੰਦ ਕਰਵਾਏ। ਸੋ ਇਸੇ ਤਰ੍ਹਾਂ ਸਰਕਾਰ ਨੇ ਜਿਹੜੇ ਐਕਸੀਡੈਂਟਲ ਜਿਹੜੇ ਕੇਸ ਸੀ, ਉਹਦੇ ਵਾਸਤੇ BSF ਦੀਆਂ ਗੱਡੀਆਂ ਜਿਹੜੀਆਂ ਵਾ, ਉਹ ਜਗ੍ਹਾ ਜਗ੍ਹਾ ਤੇ ਲਗਾ ਦਿੱਤੀਆਂ। ਇਹ ਵੀ ਇੱਕ ਬੜਾ ਆਪਣੇ ਆਪ 'ਚ ਸ਼ਲਾਘਾਯੋਗ ਕਦਮ ਹੈ। ਸੋ ਇਸੇ ਤਰ੍ਹਾਂ ਹੀ ਸਰਕਾਰ ਨੇ ਜਿਹੜੇ ਅੱਜ ਸਾਡੇ ਕਿਸਾਨ ਬਹੁਤ ਖੁਸ਼ ਆ, ਕਿਉਂਕਿ ਹਰ ਖੇਤ ਦੇ ਵਿੱਚ ਜਿਹੜਾ ਟੇਲਾਂ ਤੱਕ ਪਾਣੀ ਜਿਹੜਾ ਪਹੁੰਚ ਗਿਆ ਵਾ, ਬਿਜਲੀ ਕਿਸਾਨਾਂ ਨੂੰ 8 ਘੰਟੇ ਦੇ ਦਿੱਤੀ ਗਈ ਆ, ਜਿਹੜਾ ਕਿ ਆਪਣੇ ਆਪ ਦੇ ਵਿੱਚ, ਕਿਉਂਕਿ ਕਿਸਾਨ ਦੁਖੀ ਸੀ, ਕਿਉਂਕਿ ਦਿਨ ਰਾਤ ਉਹਨਾਂ ਨੂੰ ਨੀਂਦ ਦਾ ਕੱਟ ਕੇ ਜਿਹੜਾ ਉਹ ਕੰਮ ਕਰਨਾ ਪੈਂਦਾ ਸੀ। ਅੱਜ ਕਿਸਾਨ ਬੜੇ ਖੁਸ਼ ਹੈ ਕਿ ਜਾ ਕੇ ਸਵਿਚ ਛੱਡੀ ਦਾ ਵਾ ਜਾਂ ਨਹਿਰੀ ਪਾਣੀ ਆ ਰਿਹਾ ਤੇ ਅਸੀਂ ਆਪਣਾ ਵਧੀਆ ਕੰਮ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਹੀ ਸਰਕਾਰ ਨੇ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਇੱਕ ਕਦਮ ਚੁੱਕਿਆ, ਇਹਦੀ ਤੇ ਈਵਨ ਕਿ ਸਾਡੇ ਵਿਰੋਧੀ ਜਿਹੜੀਆਂ ਪਾਰਟੀਆਂ ਉਹ ਵੀ ਜਿਹੜੀ ਸ਼ਲਾਘਾ ਕਰ ਰਹੀਆਂ, ਕਿਉਂਕਿ ਅੱਜ ਤੱਕ ਇਹ ਕਦਮ ਕਿਸੇ ਨੇ ਚੁੱਕਿਆ ਹੀ ਨਹੀਂ ਸੀ। ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ, ਕਿਉਂਕਿ ਅਸੀਂ ਜਦੋਂ 22 ਦੇ ਵਿੱਚ ਅਸੀਂ ਕੰਪੇਨ ਕਰਦੇ ਸੀ ਨਾ, ਤੇ ਲੋਕੀ ਸਾਨੂੰ ਕਹਿੰਦੇ ਸੀ ਕਿ ਅਸੀਂ ਘਰ ਘਰ ਜਦੋਂ ਜਾਂਦੇ ਸੀ ਤੇ ਮਾਵਾਂ ਭੈਣਾਂ ਜਿਹੜੀਆਂ ਬੜੀਆਂ ਪਰੇਸ਼ਾਨ ਔਰ ਸਾਨੂੰ ਹੱਥ ਜੋੜਦੀਆਂ ਸੀ ਕਿ ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਬੱਚੇ ਬਚਾ ਲਓ, ਸਾਡੇ ਬੱਚੇ ਬਚਾ ਲਓ। ਔਰ ਦਿਲ 'ਚ ਕਿਤੇ ਨਾ ਕਿਤੇ ਵਲੂੰਧਰਦਾ ਸੀ ਕਿ ਵਾਕਈ ਅਸੀਂ ਇਸ ਕਾਬਲ ਨਹੀਂ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾ ਸਕੀਏ, ਸਾਡੇ ਬੱਚੇ ਬਾਹਰ ਜਾ ਰਹੇ ਆ। ਸੋ ਸਰਕਾਰ ਨੇ ਜਿਹੜਾ ਨਸ਼ਿਆਂ ਤੇ ਰੋਕਥਾਮ ਜਿਹੜੀ ਕਰਕੇ, ਉਹਦੇ ਨਾਲ ਇਹ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਰਾਹ ਮਿਲੇਗੀ, ਰਾਹ ਮਿਲੇਗੀ ਤੇ ਸਕੂਲਾਂ ਦੇ ਵਿੱਚ ਜੇ ਸਾਡੇ ਬੱਚੇ ਹਸਪਤਾਲਾਂ ਦੇ ਵਿੱਚ ਵਧੀਆ ਇਲਾਜ ਕਰਾ ਕੇ ਮੁੜ ਆਪਣੇ ਆਪ ਨੂੰ ਪਰਤਣਗੇ, ਕਿਉਂਕਿ ਉਹਦੇ ਵਾਸਤੇ ਵੀ ਸਰਕਾਰ ਨੇ ਇੱਕ ਰਾਹ ਲੱਭ ਲਿਆ ਵਾ, ਕਿਉਂਕਿ ਉਹਨਾਂ ਨੇ ਵੱਧ ਤੋਂ ਵੱਧ ਇਸ ਟਾਈਮ ਤੇ ਮੇਰਾ ਖਿਆਲ 55-56 ਹਜ਼ਾਰ ਤੋਂ ਪਲੱਸ ਜਿਹੜੀ ਹੋ ਚੁੱਕੀ ਆ, ਉਹ ਸਰਕਾਰੀ ਨੌਕਰੀ ਬਿਨਾਂ ਕਿਸੇ ਸਿਫਾਰਸ਼ ਤੋਂ ਤੇ ਬਿਨਾਂ ਕਿਸੇ ਰਿਸ਼ਵਤ ਤੋਂ ਜਿਹੜੀ ਬੱਚਿਆਂ ਨੂੰ ਦਿੱਤੀ ਆ। ਮੈਂ ਖੁਦ ਜਾ ਕੇ ਜਦੋਂ ਆਪਾਂ ਦੇਖਦੇ ਹਾਂ, ਇੱਥੇ ਸਾਡੇ ਲਾਗੇ ਭਲਾਸੁਰ ਪਿੰਡ ਦੇ ਵਿੱਚ ਤਿੰਨ ਬੱਚੇ, ਕੋਈ ਬੱਚਾ SSP ਬਣਿਆ, ਕੋਈ ਜੱਜ ਬਣਿਆ। ਮਤਲਬ ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਉਹਨਾਂ ਘਰਾਂ ਵਿੱਚ ਜਾ ਕੇ ਦੇਖਿਆ ਕਿ ਬੱਚੇ ਜਿਹੜੇ ਆ, ਜਿਨ੍ਹਾਂ ਦੇ ਘਰ ਇੱਕ ਰੋਟੀ ਪਕਾਉਣ ਵਾਲਾ ਇੱਕ ਚੌਂਕਾ ਤੱਕ ਨਹੀਂ ਹੈਗਾ, ਤੇ ਉਹਨਾਂ ਦੇ ਬੱਚੇ ਇੱਥੋਂ ਤੱਕ ਪਹੁੰਚਣਗੇ, ਉਹ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਸੋ ਇਸੇ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਕਿ ਇੱਕ ਆਮ ਆਦਮੀ ਪਾਰਟੀ ਇੱਕ ਜਿਹੜੀ ਚੰਗੀ ਸੋਚ ਲੈ ਕੇ ਆਈ ਸੀ, ਔਰ ਤੇ 17 ਸਾਲਾਂ ਦਾ ਜਿਹੜਾ ਇਹ ਸਾਡਾ ਸਰਕਲ ਸੀ, ਉਹਨੂੰ 3 ਸਾਲਾਂ ਦੇ ਵਿੱਚ ਕਿੰਨੀ ਵਧੀਆ ਤੇ ਸਲੀਕੇ ਨਾਲ ਜਿਹੜਾ ਕਵਰ ਕੀਤਾ ਵਾ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਆ, ਔਰ ਮੈਂ ਤੇ ਇਸ ਤੋਂ ਹਮੇਸ਼ਾ ਹੀ ਆਪਣੀ ਪਾਰਟੀ ਨੂੰ ਸਲਾਮ ਕਰਦੀ ਆ ਕਿ ਜੇ ਇਸੇ ਤਰ੍ਹਾਂ ਕੰਮ ਹੁੰਦੇ ਰਹੇ ਤੇ ਸਾਡਾ ਪੰਜਾਬ ਜਿਹੜਾ ਮੁੜ ਰੰਗਲਾ ਪੰਜਾਬ ਬਣ ਜਾਏ।
ਬਿਲਕੁਲ ਮੈਮ, ਤੁਸੀਂ ਟਿਕਟ ਦੀ ਵੀ ਦਾਅਵੇਦਾਰੀ ਪੇਸ਼ਕਸ਼ ਕੀਤੀ ਹੈ। ਤਰਨ ਤਾਰਨ ਹਲਕੇ ਦੇ ਕੀ ਮੁੱਦੇ ਰਹਿਣਗੇ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਕਦੋਂ ਮਿਲੂਗਾ? ਸਾਰਿਆਂ ਦਾ ਇਹ ਸਵਾਲ ਜਿਹੜਾ ਉਹ ਰਹਿੰਦਾ ਹੈ ਜੀ।
ਤੁਸੀਂ ਦੇਖੋ, ਜਿਹੜੀ ਸਰਕਾਰ ਆਂਦਿਆਂ ਸਾਰ ਹੀ ਇੱਕ ਘਰ ਦੇ ਵਿੱਚ 5 ਤੋਂ 4000, ਕਿਸੇ ਦਾ 10,000 ਬਿੱਲ ਮਾਫ ਕਰ ਸਕਦੀ ਹੈ, ਕੀ ਉਹ ਸਰਕਾਰ 1000 ਰੁਪਈਆ ਨਹੀਂ ਦੇ ਸਕਦੀ? ਕਿਉਂਕਿ ਸਰਕਾਰ ਵੇਖੋ, ਨਵੀਂ ਸਰਕਾਰ ਆ। ਤੁਸੀਂ ਵੇਖੋ, ਪਹਿਲੀਆਂ ਸਰਕਾਰਾਂ ਦੇ ਵਿੱਚ ਇੱਕੋ ਗੱਲ ਕਹੀ ਜਾਂਦੀ ਸੀ ਕਿ ਖਜ਼ਾਨਾ ਖਾਲੀ ਹੈ।
ਜੀ ਜੀ
ਠੀਕ ਹੈ ਨਾ? ਹੁਣ ਇੱਕ ਸਰਕਾਰ ਨਵੀਂ ਆਈ ਆ, ਉਸ ਸਰਕਾਰ ਨੇ ਕਦੀ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ। ਔਰ ਟਾਈਮ ਟਾਈਮ ਤੇ ਵੇਖੋ, ਇਹ ਜਿਹੜੇ ਸਾਰੇ ਕੰਮ ਹੋ ਰਹੇ, ਪੈਸੇ ਨਾਲ ਹੀ ਹੋ ਰਹੇ ਆ। ਔਰ ਉਹ ਸਰਕਾਰ ਬਹੁਤ ਚਿੰਤਤ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਚਿੰਤਤ ਹੈ ਇਸ ਚੀਜ਼ ਵਾਸਤੇ ਕਿ ਜਿਹੜੀਆਂ ਮੇਰੀਆਂ ਭੈਣਾਂ ਨਾਲ, ਮਾਤਾਵਾਂ ਨਾਲ ਵਾਅਦਾ ਕੀਤਾ ਸੀ ਨਾ, ਵੀ ਉਹਨੂੰ ਮੈਂ ਬੜੇ ਤਤਪਰ ਰਹਿੰਦੇ ਆ ਕਿ ਉਹ ਮੈਂ ਇਹ ਕਿਹੜਾ ਵੇਲਾ ਟਾਈਮ ਆਵੇ ਤੇ ਮੈਂ ਉਹਨਾਂ ਨੂੰ 1000 ਰੁਪਈਆ ਦੇਵਾਂ। ਔਰ ਬਾਕੀ ਬਹੁਤ ਜਲਦੀ ਇਹ ਜਿਹੜੀ ਗਰੰਟੀ ਪੂਰੀ ਹੋਵੇਗੀ।
ਤਰਨ ਤਾਰਨ ਤੋਂ ਜੇਕਰ ਵਾਕਈ ਪਾਰਟੀ ਦੇ ਵੱਲੋਂ ਕਿਸੇ ਇਸਤਰੀ ਤੇ ਭਰੋਸਾ ਕੀਤਾ ਜਾਂਦਾ ਹੈ, ਲਿਸਟ 'ਚ ਨਾਮ ਆਉਂਦਾ ਜਾਂ ਟਿਕਟ ਦੀ ਜਿਹੜੀ ਪੇਸ਼ਕਸ਼ ਹੁੰਦੀ ਹੈ ਤੁਹਾਨੂੰ ਮਿਲਦੀ ਹੈ ਜਾਂ ਕਿਸੇ ਹੋਰ ਵੀ ਇਸਤਰੀ ਨੂੰ ਜੇ ਮਿਲਦੀ ਹੈ, ਕਿਵੇਂ ਦੀ ਇਹ ਖੁਸ਼ੀ ਵਾਲੀ ਗੱਲ ਵੀ ਰਹਿਣ ਵਾਲੀ ਹੈ ਤੇ ਕੀ ਇਸ ਤੇ ਕਹਿਣਾ ਚਾਹੋਗੇ ਕਿ ਪਾਰਟੀ ਦਾ ਫੈਸਲਾ ਉਸ ਤੇ, ਜੇ ਪਾਰਟੀ ਇਸ ਫੈਸਲੇ ਤੇ ਮੋਹਰ ਲਗਾਉਂਦੀ ਹੈ, ਕਿਵੇਂ ਵੇਖਦੇ ਹੋ ਕਿ ਤੁਹਾਡਾ ਵੀ ਨਾਮ ਮੋਹਰਿਆਂ 'ਚ ਆਉਂਦਾ? ਕਿਉਂਕਿ ਇਸਤਰੀ ਵਿੰਗ ਵੱਲੋਂ ਜੇ ਸੀਨੀਅਰ ਦੀ ਗੱਲ ਕੀਤੀ ਜਾਵੇ ਤੇ ਸਭ ਤੋਂ ਸੀਨੀਅਰ ਤੁਸੀਂ, ਇਹਦੇ ਵਿੱਚ ਕੁਝ ਮੈਨੂੰ ਨਹੀਂ ਲੱਗਦਾ ਕਿ ਪੁੱਛਣ ਦੀ ਲੋੜ ਹੈ।
ਦੇਖੋ ਜੀ, ਪਹਿਲੀ ਗੱਲ ਤੇ ਮੈਂ ਹਮੇਸ਼ਾ ਪਾਰਟੀ ਦੇ ਹੁਕਮ ਨੂੰ ਸਿਰ ਮੱਥੇ ਮੰਨਦੀ ਹਾਂ।
ਜੀ ਜੀ
ਮੈਂ ਕਦੀ ਪਾਰਟੀ ਤੋਂ ਉੱਪਰ ਨਹੀਂ ਜਾਵਾਂਗੀ। ਜੇ ਪਾਰਟੀ ਮੈਨੂੰ ਇਸ ਚੀਜ਼ ਨਾਲ ਨਵਾਜਦੀ ਹੈ ਤੇ ਮੈਂ ਹਮੇਸ਼ਾ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਵਾਂਗੀ ਕਿ ਅੱਜ ਤੱਕ ਮੈਂ ਇੱਕ ਜਨੂੰਨ ਨਾਲ ਔਰ ਪਾਰਟੀ ਨਾਲ ਦਿਲੋਂ ਕੰਮ ਕੀਤਾ ਵਾ ਤੇ ਮੈਂ ਉਸੇ ਤਰ੍ਹਾਂ ਹੀ ਇਹ ਕੰਮ ਕਰਦੀ ਰਵਾਂਗੀ। ਬਾਕੀ ਜੇ ਹੋਰ ਕਿਸੇ ਮੇਰੀ ਭੈਣ ਨੂੰ ਮੇਰੀ ਥਾਂ ਤੇ ਟਿਕਟ ਮਿਲਦੀ ਹੈ, ਜੇ ਮੇਰੀ ਪਾਰਟੀ ਉਹਦੇ ਵਿੱਚ ਵਿਸ਼ਵਾਸ ਜਗਾਉਂਦੀ ਹੈ ਤੇ ਮੈਂ ਦਿਨ ਰਾਤ ਉਹਦੇ ਨਾਲ ਸੇਵਾ ਕਰਾਂਗੀ। ਦੇਖੋ ਜੀ, ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਤਰਨ ਤਾਰਨ ਦੇ ਵਲੰਟੀਅਰ ਹੈ ਨਾ, ਸਾਰੇ ਹੀ ਬਹੁਤ ਸਤਿਕਾਰਯੋਗ ਆ ਔਰ ਦਿਲੋਂ ਕੰਮ ਕਰਦੇ ਆ। ਤੁਸੀਂ ਦੇਖਿਆ ਹੋਏਗਾ ਕਿ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਜਿੱਥੇ ਵੀ ਪਾਰਟੀ ਡਿਊਟੀ ਲਾ ਦਿੰਦੀ ਆ, ਮੈਂ ਕਹਿੰਦੀ ਕਿ ਉਹ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ ਭਮੱਕੜ ਆ ਸਾਡੇ, ਔਰ ਵਾਕਿਆ ਹੀ ਉਹ ਭਮੱਕੜਾਂ ਤਰ੍ਹਾਂ ਕੰਮ ਕਰਦੇ ਆ ਬਈ ਬਹਿੰਦੇ ਨਹੀਂ ਆ। ਸੋ ਇਹ ਜਿਹੜੀ ਚੀਜ਼ ਹੈ, ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਆ ਕਿ ਜਿਹਦੇ ਵਲੰਟੀਅਰ ਜਿਹੜੇ ਬਿਨਾਂ ਲਾਲਚ ਤੋਂ ਇੱਕ ਜਨੂੰਨ ਨਾਲ ਕੰਮ ਕਰਨ, ਤੇ ਮੇਰਾ ਖਿਆਲ ਆ ਵੀ ਇਹੋ ਜਿਹੇ ਵਰਕਰ ਹੋਰ ਕਿਸੇ ਪਾਰਟੀ ਵਿੱਚ ਨਹੀਂ ਮਿਲਣਗੇ, ਕਿਉਂਕਿ ਸਭ ਤੋਂ ਪਹਿਲੀ ਗੱਲ ਆ ਕਿ ਸਾਡੇ ਜਿਹੜੇ ਵਰਕਰ ਉਹ ਪੇਡ ਨਹੀਂ ਹੈਗੇ।
ਜੀ ਜੀ
ਇਹ ਬੜੀ ਖੁਸ਼ੀ ਵਾਲੀ ਗੱਲ ਆ। ਔਰ ਸਾਡੇ ਜਿੰਨੇ ਵੀ ਤਰਨ ਤਾਰਨ ਦੇ ਜਿੰਨੇ ਵੀ ਵਲੰਟੀਅਰ ਆ, ਬਹੁਤ ਹੀ ਮਾਣ ਸਤਿਕਾਰ ਵਾਲੇ, ਇੱਕ ਦੂਜੇ ਦਾ ਸਾਰੇ ਹੀ ਮਾਣ ਸਤਿਕਾਰ ਬਹੁਤ ਕਰਦੇ ਆ। ਬਾਕੀ ਇਹ ਜਿਹੜੀ ਚੀਜ਼ ਆ, ਇਸ ਤੋਂ ਇਲਾਵਾ ਸਾਨੂੰ ਇਹ ਵੀ ਆ ਕਿ ਜਿਹੜੇ ਵੀ ਭੈਣ ਭਰਾ ਨੂੰ ਕਿਸੇ ਨੂੰ ਟਿਕਟ ਮਿਲੂਗੀ ਔਰ ਸਾਰੇ ਹੀ ਮੇਰੇ ਭੈਣ ਭਰਾ ਜਿਹੜੇ ਉਹ ਦਿਲੋਂ ਉਹਦੇ ਨਾਲ ਕੰਮ ਕਰਨਗੇ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਤਰਨ ਤਾਰਨ ਹਲਕੇ ਤੋਂ ਇਸਤਰੀ ਵਿੰਗ ਦੇ ਜ਼ਿੰਮੇਵਾਰ ਮੈਡਮ ਅੰਜੂ ਵਰਮਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਆ ਉਹ ਪਾਰਟੀ ਹਾਈ ਕਮਾਂਡ ਦੇ ਨਾਲ ਨਾਲ ਆਪਣੇ ਪਾਰਟੀ ਦੇ ਕੰਮਾਂ ਦੇ ਵੀ ਜਿਹੜੇ ਆ ਕੰਮ ਵੀ ਗਿਣਵਾਏ ਨੇ ਜਿਹੜੇ ਪਾਰਟੀ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।